ਸਾਨੂੰ ਖੁਦਾ ਦੇ ਵਚਨ ਦੇ ਅਨੁਸਾਰ ਚੱਲਣਾ ਪੈਣਾ। ਹਾਲੇਲੂਇਆ। ਆਪਣੇ ਮਨਾਂ ਨੂੰ ਕਠੋਰ ਨਾ ਕਰੋ, ਪ੍ਰਭੂ ਦਾ ਕਲਾਮ ਕਹਿੰਦਾ ਹੈ। ਆਪਣੇ ਮਨ ਜਿਹੜੇ ਕਠੋਰ ਕਰਕੇ ਕਿ ਅਸੀਂ ਇੱਕ ਦੂਜੇ ਨੂੰ ਮਾਫ ਨਹੀਂ ਕਰਨਾ, ਇੱਕ ਦੂਜੇ ਦੇ ਉੱਤੇ ਦਇਆ ਨਹੀਂ ਕਰਨੀ। ਪ੍ਰਭੂ ਦਾ ਵਚਨ ਕਹਿੰਦਾ ਤੁਸੀਂ ਦਿਆਲੂ ਹੋਵੋ, ਕਿਉਂਕਿ ਤੁਸੀਂ ਦਿਆਲੂ ਪਿਤਾ ਦੇ ਬੱਚੇ ਹੋ। ਇੱਕ ਇੱਕ ਦੂਜੇ ਦੇ ਉੱਤੇ ਦਇਆਵਾਨ ਹੋਵੋ, ਤਰਸਵਾਨ ਹੋਵੋ। ਤੁਹਾਡੇ ਅੰਦਰ ਤਰਸ ਹੋਵੇ ਇੱਕ ਦੂਜੇ ਵਾਸਤੇ। ਇੱਕ ਚਰਚ ਵਿੱਚ ਦੁਖੀ ਆਇਆ, ਦੂਜਿਆਂ ਦਾ ਮਨ ਟੁੱਟੇ, ਪ੍ਰਭੂ ਜੀ ਨਹੀਂ, ਇਹ ਤੇਰਾ ਬੱਚਾ ਆ, ਇਹਦੇ ਉੱਤੇ ਦਇਆ ਕਰ, ਇਹਨੂੰ ਮਾਫ ਕਰ ਦੇ। ਖੁਦਾ ਇਹਦੇ ਉੱਤੇ ਕਿਰਪਾ ਕਰਕੇ ਅੱਜ ਹੀ ਤੇਰੇ ਭਵਨ ਵਿੱਚੋਂ ਚੰਗਾ ਹੋ ਕੇ ਜਾਵੇ। ਸਾਡਾ ਮਨ ਹੀ ਨਹੀਂ ਟੁੱਟਦਾ ਕਿਸੇ ਲਈ। ਹਾਲੇਲੂਇਆ। ਸਾਡਾ ਮਨ ਹੀ ਨਹੀਂ ਕਿਸੇ ਲਈ ਟੁੱਟਦਾ। ਆਪਾਂ ਕਿਸੇ ਨੂੰ ਦੁੱਖ ਵਿੱਚ ਵੇਖਦੇ ਤੇ ਸਾਡਾ ਮਨ ਹੀ ਨਹੀਂ ਟੁੱਟਦਾ। ਆਪਾਂ ਸਗੋਂ ਖੁਸ਼ ਹੁੰਦੇ, ਚੰਗਾ ਹੋਇਆ ਇਹਦੇ ਨਾਲ ਹੋਇਆ, ਏਦਾਂ ਹੀ ਹੋਵੇ, ਏਦਾਂ ਹੀ ਚਾਹੀਦਾ ਸੀਗਾ। ਮਤਲਬ ਸਾਡੇ ਅੰਦਰ ਖੁਦਾ ਦਾ ਆਤਮਾ ਹੈ ਹੀ ਨਹੀਂ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਉਹਨਾਂ ਦੇ ਫਲਾਂ ਤੋਂ ਪਛਾਣੋਗੇ। ਜਦੋਂ ਲਾਜ਼ਰ ਦੀਆਂ ਭੈਣਾਂ ਯਿਸੂ ਮਸੀਹ ਦੇ ਕੋਲ ਆਈਆਂ, ਲਾਜ਼ਰ ਮਰ ਗਿਆ, ਉਹਨਾਂ ਦਾ ਇੱਕੋ ਇੱਕ ਭਰਾ ਸੀ, ਉਹ ਦੋ ਭੈਣਾਂ ਸੀ, ਉਹਨਾਂ ਦਾ ਇੱਕੋ ਇੱਕ ਭਰਾ ਸੀ। ਪ੍ਰਭੂ ਉਹਨਾਂ ਦੇ ਨਾਲ ਬਹੁਤ ਪਿਆਰ ਕਰਦੇ ਸੀ। ਲਾਜ਼ਰ ਮਰ ਗਿਆ ਔਰ ਪ੍ਰਭੂ ਉਸ ਨਗਰ ਵਿੱਚ ਨਹੀਂ ਸੀ। ਔਰ ਮਰੀਅਮ ਤੇ ਮਾਰਥਾ ਪ੍ਰਭੂ ਦੇ ਅੱਗੇ ਰੋਈਆਂ ਆਂਦੀਆਂ, ਪ੍ਰਭੂ ਜੀ ਜੇ ਤੂੰ ਇੱਥੇ ਹੁੰਦਾ ਤੇ ਸਾਡਾ ਭਰਾ ਨਾ ਮਰਦਾ। ਹਾਲੇਲੂਇਆ। ਭੈਣਾਂ ਨੂੰ ਭਰਾ ਜਿਹੜੇ ਬੜੇ ਪਿਆਰੇ ਹੁੰਦੇ ਆ। ਕਹਿੰਦੀਆਂ ਪ੍ਰਭੂ ਜੀ ਜੇ ਤੂੰ ਇੱਥੇ ਹੁੰਦਾ ਤਾਂ ਸਾਡਾ ਭਰਾ ਨਾ ਮਰਦਾ। ਤਾਂ ਵਚਨ 'ਚ ਲਿਖਿਆ ਯਿਸੂ ਮਸੀਹ ਰੋਏ। ਹਾਲੇਲੂਇਆ। ਉਹ ਤਾਂ ਸਰਵ ਵਿਆਪੀ ਪਰਮੇਸ਼ਰ ਸੀਗੇ, ਪਰ ਵਚਨ 'ਚ ਲਿਖਿਆ ਉਹ ਰੋਏ, ਕਲਪੇ। ਵਚਨ 'ਚ ਲਿਖਿਆ ਆਤਮਾ ਦੇ ਵਿੱਚ ਉਹ ਕਲਪੇ, ਰੋਏ। ਉਹਨਾਂ ਦੇ ਕੋਲ ਉਹਨਾਂ ਦਾ ਦੁੱਖ ਝੱਲਿਆ ਨਹੀਂ ਗਿਆ। ਪ੍ਰਭੂ ਨੇ ਕਿਹਾ ਉਹਨਾਂ ਨੂੰ ਕਿੱਥੇ ਰੱਖਿਆ? ਔਰ ਮਾਰਥਾ ਕਹਿਣ ਲੱਗੀ, ਮਰੀਅਮ ਕਹਿਣ ਲੱਗੀ, ਪ੍ਰਭੂ ਜੀ ਉਹਨੂੰ ਤੇ 4 ਦਿਨ ਹੋ ਗਏ ਕਬਰ ਦੇ ਵਿੱਚ ਪਏ ਨੂੰ, ਹੁਣ ਤੇ ਉਹਦੇ ਕੋਲੋਂ ਸੜੇ ਹਾਣ ਆਉਂਦੀ ਹੋਣੀ ਆ, ਉਹ ਵੇਖਣ ਦੇ ਲਾਇਕ ਨਹੀਂ ਆ, ਹੁਣ ਤੇ 4 ਦਿਨ ਹੋ ਗਏ ਕਬਰ ਵਿੱਚ ਰੱਖਿਆ ਨੂੰ। ਪ੍ਰਭੂ ਨੇ ਕਿਹਾ ਕਿੱਥੇ ਰੱਖਿਆ ਤੁਸੀਂ ਦੱਸੋ ਮੈਨੂੰ। ਔਰ ਪ੍ਰਭੂ ਨੇ ਜਦ ਉਸ ਕਬਰ ਤੇ ਗਏ, ਉਹਨਾਂ ਲੋਕਾਂ ਨੂੰ ਕਿਹਾ ਪੱਥਰ ਨੂੰ ਹਟਾ ਦਿਓ। ਜਦ ਪੱਥਰ ਹਟਾਇਆ, ਉਹਨਾਂ ਨੇ ਆਵਾਜ਼ ਮਾਰੀ ਲਾਜ਼ਰ ਨੂੰ, ਲਾਜ਼ਰ ਮੁਰਦਿਆਂ ਵਿੱਚੋਂ ਜੀ ਉੱਠਿਆ। Hallelujah, hallelujah. ਐਸੇ ਤਰਸਵਾਨ ਹੋ ਜਾਓ, ਤੁਸੀਂ ਵਿਸ਼ਵਾਸੀ ਹੋ, ਤੁਸੀਂ ਧਰਮੀ ਹੋ, ਤੁਹਾਡੀਆਂ ਪ੍ਰਾਰਥਨਾ ਦੇ ਨਾਲ ਪ੍ਰਭੂ ਦੇ ਕੰਮ ਹੋ ਜਾਣ। ਹਾਲੇਲੂਇਆ। ਨਾ ਕਿ ਸਾਨੂੰ ਬਦਲਾ ਲੈਣ ਦੇ ਲਈ ਪ੍ਰਭੂ ਨੇ ਚੁਣਿਆ ਕਿ ਨਹੀਂ ਕੋਈ ਨਹੀਂ, ਚੰਗਾ ਹੋਇਆ ਫਲਾਣਾ ਬਿਮਾਰੀ ਵਿੱਚ, ਚੰਗਾ ਹੋਇਆ ਫਲਾਣਾ ਮਰ ਗਿਆ, ਵਧੀਆ ਹੋ ਗਿਆ। ਨਹੀਂ, ਪ੍ਰਭੂ ਕਹਿੰਦੇ ਪ੍ਰਾਰਥਨਾ ਕਰੋ, ਤੁਸੀਂ ਸਵਰਗੀ ਪਿਤਾ ਦੀ ਸੰਤਾਨ ਜੇ, ਜਿਵੇਂ ਤੁਹਾਡਾ ਸਵਰਗੀ ਪਿਤਾ ਦਿਆਲੂ ਆ, ਏਦਾਂ ਤੁਸੀਂ ਵੀ। ਪਰ ਜੇਕਰ ਆਪਾਂ ਕਿਸੇ ਦੇ ਦੁੱਖ ਨੂੰ ਵੇਖ ਕੇ ਹੀ ਖੁਸ਼ੀ ਮਨਾਉਂਦੇ ਹਾਂ ਤੇ ਅਸੀਂ ਮਤਲਬ ਪਰਮੇਸ਼ਰ ਦੀ ਸੰਤਾਨ ਨਹੀਂ, ਅਜੇ ਸ਼ੈਤਾਨ ਸਾਨੂੰ ਇਸਤੇਮਾਲ ਕਰਦਾ ਹੈ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਤੁਸੀਂ ਉਹਨਾਂ ਦੇ ਫਲਾਂ ਤੋਂ ਪਛਾਣੋਗੇ, ਫਲ ਸਾਨੂੰ ਦੱਸਣਗੇ ਸਾਡੇ ਅੰਦਰ ਖੁਦਾ ਦਾ ਆਤਮਾ ਹੈ। ਤਾੜੀ ਬਹੁਤ ਮਾਰਦੇ ਚਰਚਾਂ ਦੇ ਵਿੱਚ, ਦੜ ਦੜ ਕਰਕੇ ਦੇਖਦੇ ਆ।
ਦੇਖਦੇ ਕਿ ਨਹੀਂ? ਵੇਖਦੇ ਬੱਲੇ ਬੱਲੇ ਪ੍ਰਭੂ ਦਾ ਆਤਮਾ ਛੂਹਣ ਡਿਆ, ਪ੍ਰਭੂ ਦਾ ਆਤਮਾ ਛੂਹਣ ਡਿਆ। ਉਹ ਸਭਨਾਂ ਨੂੰ ਪ੍ਰਭੂ ਦਾ ਆਤਮਾ ਥੋੜੀ ਛੂਹਣ ਡਿਆ। ਹਾਲੇਲੂਇਆ। ਵਚਨ 'ਚ ਲਿਖਿਆ, ਯਿਸੂ ਮਸੀਹ ਨੇ ਕਿਹਾ ਮੈਂ ਤੁਹਾਨੂੰ ਆਤਮਾ ਦੀ ਪਰਖ ਦੱਸਦਾ ਆ, ਕਿੱਦਾਂ ਤੁਹਾਨੂੰ ਪਤਾ ਲੱਗੇਗਾ ਕਿ ਪਰਮੇਸ਼ਰ ਦਾ ਆਤਮਾ ਕਿਹੜਾ ਤੇ ਸ਼ੈਤਾਨ ਦਾ ਆਤਮਾ ਕਿਹੜਾ ਹੈ। ਕਹਿੰਦਾ ਤੁਸੀਂ ਉਹਦੇ ਫਲਾਂ ਤੋਂ ਪਛਾਣੋਗੇ, ਫਲ ਦੱਸਣਗੇ ਉਹਦੇ ਵਿੱਚ। ਜੇ ਉਹ ਪਰਮੇਸ਼ਰ ਦਾ ਆਤਮਾ ਹੈ ਤਾਂ ਉਹ ਤਰਸਵਾਨ ਹੈ, ਉਹ ਕਿਸੇ ਰੋਗੀ ਨੂੰ ਵੇਖ ਕੇ ਉਹਦੇ ਲਈ ਪ੍ਰਾਰਥਨਾ ਕਰਨਗੇ, ਉਹਦੇ ਤੇ ਦਇਆ ਕਰਨਗੇ। ਤੇ ਜੇ ਸ਼ੈਤਾਨ ਦਾ ਆਤਮਾ ਹੋਏਗਾ ਤਾਂ ਖੁਸ਼ੀ ਮਨਾਉਣਗੇ, ਹੱਸਣਗੇ, ਕਹਿਣਗੇ ਚੰਗਾ ਹੋਇਆ, ਵਧੀਆ ਹੋਇਆ। ਫਿਰ ਪਰਮੇਸ਼ਰ ਕਹਿੰਦਾ ਇਹਦਾ ਮਤਲਬ ਉਹਦੇ ਵਿੱਚ ਕੀ ਆ? ਸ਼ੈਤਾਨ ਦਾ। ਯਹੂਦਾ ਨੇ ਵੀ ਇਸੇ ਤਰ੍ਹਾਂ ਕੀਤਾ। ਯਹੂਦਾ ਨੇ ਕੀ ਕੀਤਾ? ਰਹਿੰਦਾ ਯਿਸੂ ਮਸੀਹ ਦੇ ਨਾਲ ਸੀ, ਪਰਮੇਸ਼ਰ ਦੇ ਹੁਕਮਾਂ ਵਿਧੀਆਂ ਨੂੰ ਜਾਣਦਾ ਸੀ, ਫਿਰ ਵੀ ਉਹ 30 ਸਿੱਕਿਆਂ ਦੇ ਵਿੱਚ ਯਿਸੂ ਮਸੀਹ ਨੂੰ ਵੇਚ ਦਿੱਤਾ। ਮਨ ਉਹਦਾ ਕਠੋਰ ਸੀ, ਉਹਦਾ ਹਿਰਦੇ ਪਰਿਵਰਤਨ ਨਹੀਂ ਹੋਇਆ, ਮਨ ਉਹਦਾ ਬਦਲਿਆ ਹੀ ਨਹੀਂ, ਉਹਦੀਆਂ ਸੋਚਾਂ ਬਦਲੀਆਂ ਹੀ ਨਹੀਂ। ਹਾਲੇਲੂਇਆ। ਕਿਉਂਕਿ ਸਾਡੀ ਸੋਚ ਜਿਹੜੀ ਪਵਿੱਤਰ ਹੋ ਜਾਏ, ਤਰਸਵਾਨ ਆਪਾਂ ਹੋ ਜਾਈਏ। ਹਾਲੇਲੂਇਆ। ਤਾਂ ਜੋ ਖੁਦਾ ਤੁਹਾਨੂੰ ਆਸ਼ੀਸ਼ ਦੇਵੇ, ਅਸੀਂ ਉਹ ਚੀਜ਼ ਨੂੰ ਛੱਡ ਦੇਣਾ ਔਰ ਪ੍ਰਭੂ ਦੇ ਵਿੱਚ ਵਧਣਾ। ਹਾਲੇਲੂਇਆ, ਹਾਲੇਲੂਇਆ। ਇਹ ਪਾਪ ਹੀ ਆ ਜੋ ਸਾਨੂੰ ਪ੍ਰਭੂ ਦੇ ਵਿੱਚ ਅੱਗੇ ਵਧਣ ਨਹੀਂ ਦਿੰਦਾ। ਉਹਨੀਆਂ ਗੱਲਾਂ ਇਹੀ ਪ੍ਰਭੂ ਦੀਆਂ ਨਹੀਂ ਕਰਦੇ ਜਿੰਨੀਆਂ ਹੀ ਉਹਨਾਂ ਦੀਆਂ ਗੱਲਾਂ ਕਰਦੇ ਆ ਜਿਨ੍ਹਾਂ ਨੇ ਸਾਡਾ ਮਨ ਦੁਖਾਇਆ ਹੁੰਦਾ ਆ। ਹਾਲੇਲੂਇਆ। ਬਾਰ ਬਾਰ ਕਹਿੰਦੇ ਨੇ ਫਲਾਣੇ ਨੇ ਸਾਡੇ ਨਾਲ ਏਦਾਂ ਕੀਤਾ, ਢਮਕਾਣੇ ਨੇ ਸਾਡੇ ਨਾਲ ਏਦਾਂ ਕੀਤਾ, ਮੈਂ ਤੇ ਉਹਨੂੰ ਜੀਂਦੇ ਜੀ ਮਾਫ ਨਹੀਂ ਕਰਦਾ, ਮੈਂ ਤੇ ਨਹੀਂ ਉਹਨੂੰ ਛੱਡਣਾ ਹੈਗਾ। ਹਾਲੇਲੂਇਆ। ਮੈਂ ਵੀ ਏਦਾਂ ਹੀ ਕਹਿੰਦੀ ਹੁੰਦੀ ਸਾਂ। ਹਾਲੇਲੂਇਆ। ਸਾਡੇ ਰਿਸ਼ਤੇਦਾਰਾਂ ਨੇ ਸਾਡਾ ਵਿਰੋਧ ਕੀਤਾ ਸੀ, ਸਾਡੇ ਭੈਣ ਭਰਾਵਾਂ ਨੇ ਸਾਡਾ ਵਿਰੋਧ ਕੀਤਾ ਸੀ, ਮੈਂ ਵੀ ਏਦਾਂ ਹੀ ਕਹਿੰਦੀ ਹੁੰਦੀ ਸਾਂ, ਮੈਂ ਨਹੀਂ ਉਹਨਾਂ ਨੂੰ ਮਾਫ ਕਰਨਾ, ਜੋ ਮਰਜ਼ੀ ਹੋ ਜਾਏ, ਉਹਨਾਂ ਨੇ ਮੇਰੇ ਨਾਲ ਏਦਾਂ ਕੀਤਾ। ਪਰ ਮੈਂ ਇੱਕ ਸਮਾਂ ਆਇਆ ਕਿ ਛੱਡ ਦਿੱਤਾ। ਮੈਂ ਕਿਹਾ ਪ੍ਰਭੂ ਤੂੰ ਜਾਣਦਾ, ਮੈਨੂੰ ਪਤਾ, ਮੇਰਾ ਮਨ ਐਸਾ ਕਰ ਦੇ ਕਿ ਮੈਂ ਕਦੀ ਵੀ ਗੱਲਾਂ ਇਹ ਜਿਹੜੀਆਂ ਕਦੇ ਵੀ ਆਪਣੇ ਜੀਵਨ ਦੇ ਵਿੱਚ ਨਾ ਦੁਹਰਾਵਾਂ। ਤੇ ਮੈਂ ਕਦੀ ਹੁਣ ਕਦੀ ਉਹਨਾਂ ਦੀ ਗੱਲ ਨਹੀਂ ਕੀਤੀ, ਕਦੀ ਵੀ ਉਹ ਗੱਲ ਨੂੰ ਨਹੀਂ ਛੇੜਿਆ ਕਿ ਸਾਨੂੰ ਏਦਾਂ ਕੀਤਾ ਸੀ, ਓਦਾਂ ਕੀਤਾ ਸੀ, ਆਹ ਹੋ ਗਿਆ, ਜੇ ਹੋ ਗਿਆ। ਅਸੀਂ ਆਪਣੇ ਘਰ ਵਿੱਚ ਪ੍ਰਭੂ ਦੀਆਂ ਗੱਲਾਂ ਕਰਦੇ ਹਾਂ, ਸਾਡੇ ਘਰ ਰਾਤ ਦਿਨ ਖੁਦਾ ਦੀਆਂ ਗੱਲਾਂ ਹੁੰਦੀਆਂ ਆ, ਖੁਦਾ ਦੇ ਕਲਾਮ ਦੀਆਂ ਹੁੰਦੀਆਂ, ਪ੍ਰਭੂ ਦੀ ਸੇਵਾ ਨੂੰ ਲੈ ਕੇ ਹੁੰਦੀਆਂ ਨੇ। ਹਾਲੇਲੂਇਆ, ਹਾਲੇਲੂਇਆ। ਚਾਹੇ ਪ੍ਰਭੂ ਦੀ ਕਲੀਸਿਆ ਤੇ ਹੁੰਦੀਆਂ, ਜੋ ਦੁਖੀ ਬਿਮਾਰ ਨੇ ਉਹਨਾਂ ਲਈ ਪ੍ਰਾਰਥਨਾ ਕਰੀਦੀਆਂ, ਉਹਨਾਂ ਲਈ ਉਹਨਾਂ ਦੀਆਂ ਗੱਲਾਂ ਹੁੰਦੀਆਂ ਕਿ ਕਿਵੇਂ ਖੁਦਾ ਉਹਨਾਂ ਨੂੰ ਆਸ਼ੀਸ਼ ਦੇਵੇਗਾ, ਕਿੱਦਾਂ ਪ੍ਰਭੂ ਦੇ ਵਿੱਚ ਵਧਣਗੇ, ਕਿਵੇਂ ਉਹਨਾਂ ਨੂੰ ਚੱਲਣਾ ਹੈ, ਕਿਵੇਂ ਚੱਲਣਾ ਚਾਹੀਦਾ ਹੈ। ਤੇ ਸਾਡੇ ਘਰ ਇਹੀ ਪ੍ਰਭੂ ਦੀਆਂ ਇਹੀ ਗੱਲਾਂ ਹੁੰਦੀਆਂ ਆ। ਹਾਲੇਲੂਇਆ। ਪਰ ਇਹ ਸੰਸਾਰੀ ਲੋਕਾਂ ਦੀਆਂ ਗੱਲਾਂ ਨੂੰ ਨਹੀਂ ਕਰਨਾ, ਉਹ ਆਪਣੇ ਮਨ ਦੇ ਉੱਤੇ, ਉਹ ਆਪਣੇ ਚਿੱਤ ਦੇ ਉੱਤੇ ਉਹ ਚੀਜ਼ਾਂ ਨਹੀਂ ਲਿਆਉਣੀਆਂ। ਹਾਲੇਲੂਇਆ। ਅੱਜ ਸਭਨਾਂ ਨੇ ਗੋਡੇ ਟੇਕ ਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰ ਦੇਣੀ ਕਿ ਖੁਦਾ ਕਾਰਨ ਮੇਰਾ ਮਨ ਦੁਖਿਆ, ਚਾਹੇ ਮੈਨੂੰ ਕਿਸੇ ਨੇ ਬੋਲੀਆਂ ਮਾਰੀਆਂ, ਚਾਹੇ ਮੇਰਾ ਕਿਸੇ ਨੇ ਵੈਰ ਵਿਰੋਧ ਕੀਤਾ, ਚਾਹੇ ਕੁਛ ਵੀ ਹੈ ਪ੍ਰਭੂ, ਮੈਂ ਹਰ ਇੱਕ ਨੂੰ ਦਿਲ ਤੋਂ ਮਾਫ ਕਰਦਾ ਹਾਂ ਤੇ ਮਾਫ ਕਰ ਦਿੰਦੀ ਹਾਂ। ਔਰ ਅੱਗੇ ਤੋਂ ਮੈਨੂੰ ਸਾਫ਼ ਸੁਥਰਾ ਤੇ ਪਵਿੱਤਰ ਜੀਵਨ ਦੇ, ਤਾਂ ਜੋ ਮੈਂ ਤੇਰੇ ਵਿੱਚ ਵਧਾਂ, ਤਾਂ ਜੋ ਮੈਂ ਤੇਰੀ ਆਸ਼ੀਸ਼ ਨੂੰ ਪਾ ਜਾਵਾਂ, ਤਾਂ ਜੋ ਮੈਂ ਤੇਰੀ ਬੜੀ ਬਰਕਤ ਨੂੰ ਪਾ ਜਾਵਾਂ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਜੇ ਤੁਸੀਂ ਛੱਡ ਦੋਗੇ ਤੇ ਤੁਸੀਂ ਵੀ ਛੱਡੇ ਜਾਓਗੇ, ਤੁਸੀਂ ਵੀ ਛਡਾਏ ਜਾਓਗੇ। ਹਾਲੇਲੂਇਆ। ਛੱਡ ਦੇਣਾ ਹੈ ਅੱਜ ਸਭ ਹੱਥਾਂ ਨੂੰ ਉਠਾ ਕੇ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ, ਹਰ ਇਨਸਾਨ ਦੇ ਕੋਲੋਂ ਗਲਤੀ ਹੁੰਦੀ ਹੈ, ਕੋਈ ਵੀ ਸੰਪੂਰਨ ਨਹੀਂ ਗਾ। ਔਰ ਸਭਨਾਂ ਨੇ ਗੋਡਿਆਂ ਦੇ ਭਾਰ ਹੋ ਕੇ 2 ਮਿੰਟ ਵਾਸਤੇ ਤੁਸੀਂ ਸਭਨਾਂ ਨੇ ਆਪੋ ਆਪਣੀਆਂ ਪ੍ਰਾਰਥਨਾ ਪ੍ਰਭੂ ਦੇ ਅੱਗੇ ਰੱਖਣੀਆਂ। ਸਭ ਜਣੇ ਉੱਚੀ ਆਵਾਜ਼ ਦੇ ਨਾਲ ਪ੍ਰਭੂ ਦੇ ਅੱਗੇ ਪ੍ਰਾਰਥਨਾ, ਮਾਫ ਕਰਦੇ ਹੋਏ, ਮਾਫੀ ਮੰਗਦੇ ਹੋ। ਧੰਨਵਾਦ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਖੁਦਾ ਦਿਲ ਦੀਆਂ ਗਹਿਰਾਈਆਂ ਤੋਂ। ਪ੍ਰਭੂ ਜੀ ਖੁਦਾ ਹੀ ਹਰ ਇੱਕ ਨੂੰ ਮਾਫ ਕਰਦੇ ਆ ਪਿਤਾ ਪਰਮੇਸ਼ਰ, ਜਿਨ੍ਹਾਂ ਦੇ ਕਾਰਨ ਖੁਦਾ ਸਾਡੇ ਜੀਵਨ ਦੇ ਵਿੱਚ ਦੁੱਖ ਕਸ਼ਟ ਆਏ, ਚਾਹੇ ਪਿਤਾ ਪਰਮੇਸ਼ਰ ਸਾਨੂੰ ਕਿਸੇ ਨੇ ਮਾੜਾ ਬੋਲਿਆ, ਔਰ ਪਿਤਾ ਪਰਮੇਸ਼ਰ ਚਾਹੇ ਸਾਡੀ ਜ਼ੁਬਾਨ ਦੇ ਵਿੱਚੋਂ ਕਿਸੇ ਲਈ ਮਾੜਾ ਬੋਲਿਆ ਗਿਆ ਹੋਵੇ, ਬੁਰਾ ਸੋਚਿਆ ਗਿਆ ਖੁਦਾ, ਚਾਹੇ ਪਿਤਾ ਪਰਮੇਸ਼ਰ ਕੋਈ ਵੀ ਸਾਡੇ ਕੋਲੋਂ ਗਲਤੀ ਹੋਈ ਜਾਣੇ ਅਣਜਾਣੇ ਵਿੱਚ, ਸਾਡੇ ਕਾਰਨ ਕਿਸੇ ਦਾ ਮਨ ਦੁਖਿਆ ਪਿਤਾ ਪਰਮੇਸ਼ਰ, ਅਸੀਂ ਖੁਦਾਵੰਦ ਪ੍ਰਭੂ ਜੀ ਹਰ ਇੱਕ ਨੂੰ ਮਾਫ ਕਰਦੇ ਹਾਂ। ਔਰ ਪਿਤਾ ਪਰਮੇਸ਼ਰ ਸਾਡੇ ਉੱਤੇ ਦਇਆ ਕਰਨੀ, ਕਿਰਪਾ ਕਰਨੀ। ਤੁਸੀਂ ਆਪਣਾ ਕੀਮਤੀ ਲਹੂ ਬਹਾ ਕੇ ਸਾਨੂੰ ਸ਼ਿਫਾ ਤੇ ਛੁਟਕਾਰੇ ਦਿੱਤੇ ਨੇ ਔਰ ਆਪਣੇ ਸਵਰਗ ਰਾਜ ਲਈ ਤਿਆਰ ਕੀਤਾ। ਖੁਦਾ ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ ਪਿਤਾ ਪਰਮੇਸ਼ਰ, ਤੇਰਾ ਵਚਨ ਕਹਿੰਦਾ ਕਿ ਤੁਸੀਂ ਆਪਣਾ ਕੀਮਤੀ ਲਹੂ ਦੇ ਕੇ ਤੁਸੀਂ ਸਾਨੂੰ ਮੁੱਲ ਖਰੀਦਿਆ, ਸਾਡਾ ਦਾਮ ਦਿੱਤਾ, ਸਾਡਾ ਮੁੱਲ ਦਿੱਤਾ ਹੈ। ਖੁਦਾਵੰਦ ਪ੍ਰਭੂ ਜੀ, ਅਸੀਂ ਸਵਰਗ ਦੀ ਪ੍ਰਜਾ ਆ। ਪਿਤਾ ਪਰਮੇਸ਼ਰ ਸਾਡੇ ਉੱਤੇ ਦਇਆ ਕਰੋ, ਸਾਡੇ ਸਰੀਰ ਨੂੰ ਨਰੋਇਆ ਕਰੋ ਪਿਤਾ ਪਰਮੇਸ਼ਰ। ਸਭ ਹੋ ਗਏ ਮੇਰੇ ਜੀਵਨ ਦੇ ਵਿੱਚ ਤੁਹਾਡੇ ਕੰਮ ਹੋਣ ਪ੍ਰਭੂ ਯਿਸੂ। ਮੇਰੀਆਂ ਹੱਡੀਆਂ ਮਜ਼ਬੂਤ ਹੋ ਜਾਣ ਖੁਦਾ, ਮੇਰੀਆਂ ਮਾਸਪੇਸ਼ੀਆਂ ਮਜ਼ਬੂਤ ਹੋ ਜਾਣ ਖੁਦਾ, ਮੇਰੀਆਂ ਨਾੜੀਆਂ ਦੇ ਵਿੱਚ ਖੁਦਾ ਤੇਰਾ ਪਵਿੱਤਰ ਲਹੂ ਕੰਮ ਕਰੇ ਖੁਦਾ। ਔਰ ਪਰਮੇਸ਼ਰ ਮੇਰੇ ਰੋਮ ਰੋਮ ਦੇ ਵਿੱਚ ਤੇਰਾ ਲਹੂ ਕੰਮ ਕਰੇ, ਜੋ ਛੁਟਕਾਰਾ ਦਿੰਦਾ, ਜੋ ਸ਼ਿਫਾ ਦਿੰਦਾ, ਜੋ ਆਸ਼ੀਸ਼ ਦਿੰਦਾ ਖੁਦਾ। ਤੇਰੇ ਲਹੂ ਦੇ ਦੁਆਰਾ ਬੰਧਨ ਟੁੱਟਦੇ ਨੇ ਪਿਤਾ ਪਰਮੇਸ਼ਰ, ਤੇਰੇ ਲਹੂ ਦੇ ਵਿੱਚ ਛੁਟਕਾਰਾ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡੀ ਕਿਰਪਾ ਨੂੰ ਮੰਗਦੇ ਹਾਂ ਪ੍ਰਭੂ ਜੀ। ਸਾਡੀਆਂ ਸਾਰੀਆਂ ਭੁੱਲਾਂ ਚੁੱਕਾਂ ਨੂੰ, ਗਲਤੀਆਂ ਨੂੰ, ਬੋਲਿਆ ਚਾਲਿਆ ਵੇਖਿਆ ਖੁਦਾ, ਗਲਤ ਗਲਤ ਸੁਣਿਆ ਖੁਦਾ, ਸਭ ਮਾਫ ਕਰਨਾ ਯਿਸੂ ਮਸੀਹ ਦੇ ਨਾਮ 'ਚ। ਕਿਰਪਾ ਕਰਨੀ, ਦਇਆ ਕਰਨੀ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ, ਯਿਸੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।